ਦੀਨਾਨਗਰ ਅਧੀਨ ਆਉਂਦੇ ਰਾਵੀ ਦਰਿਆ ਤੋਂ ਪਰਲੇ ਪਾਸੇ ਵਸਦੇ ਕਰੀਬ ਅੱਧੇ ਦਰਜਨ ਪਿੰਡਾਂ ਦੇ ਲੋਕਾਂ ਲਈ ਦਰਿਆ ਤੇ ਬਣਾਏ ਗਏ ਪਲਟੂਨ ਪੁਲ ਪ੍ਰਸ਼ਾਸਨ ਦੇ ਵੱਲੋਂ ਚੁੱਕ ਲਿਆ ਗਿਆ, ਕਿਉਂਕਿ ਆਉਣ ਵਾਲੇ ਦਿਨਾਂ 'ਚ ਬਰਸਾਤ ਮੌਸਮ ਹੋਣ ਕਾਰਨ ਵਿਭਾਗ ਦੇ ਵੱਲੋਂ ਹਰ ਸਾਲ ਇਸ ਪੁਲ ਨੂੰ ਇਸ ਮਹੀਨੇ ਦੇ ਵਿੱਚ ਚੁੱਕ ਲਿਆ ਜਾਂਦਾ ਹੈ ਤੇ ਜਦ ਬਰਸਾਤ ਦੇ ਦਿਨ ਖਤਮ ਹੋ ਜਾਂਦੇ ਹਨ ਤਾਂ ਪੁਲ ਦਾ ਨਿਰਮਾਣ ਮੁੜ ਕੀਤਾ ਜਾਂਦਾ ਹੈ। ਜਦ ਇਹ ਪੁਲ ਚੁੱਕਿਆ ਜਾਂਦਾ ਹੈ ਤਾਂ ਰਾਵੀ ਦਰਿਆ ਦੇ ਪਰਲੇ ਪਾਸੇ ਵਸੇ ਕਰੀਬ ਅੱਧੇ ਦਰਜਨ ਪਿੰਡਾਂ ਦੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਸਿਰਫ ਇੱਕ ਕਿਸ਼ਤੀ ਦਾ ਸਹਾਰਾ ਹੀ ਜ- ਜਿਹੜਾ ਹੈ ਉਹ ਲਿਆ ਜਾਂਦਾ ਹੈ, ਜੋ ਇਹ ਕਿਸ਼ਤੀ ਸਮੇਂ-ਸਮੇਂ ਦੇ ਨਾਲ ਚੱਲਦੀ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਵੀ ਪੈ ਰਿਹਾ ਹੈ, ਕਿਉਂਕਿ ਜਦ ਕੋਈ ਰਾਤ ਸਮੇਂ ਬਿਮਾਰ ਹੋ ਜਾਂਦਾ ਹੈ ਤਾਂ ਉਸ ਨੂੰ ਪਰਲੇ ਪਾਸੇ ਲਿਆਉਣ ਦੇ ਲਈ ਕਿਸ਼ਤੀ ਹੀ ਤਰ੍ਹਾਂ ਦਾ ਜਿਹੜਾ ਇਸਤੇਮਾਲ ਜਿਹੜਾ ਕੀਤਾ ਜਾਂਦਾ ਹੈ ਉੱਥੇ, ਜਿਸ ਦੇ ਕਾਰਨ ਆਉਣ ਵਾਲੇ ਬਰਸਾਤ ਦੇ ਦਿਨਾਂ ਦੇ ਵਿੱਚ ਵੀ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਹੈ ਕਰਨ ਦੇ ਲਈ ਜਿਹੜੇ ਲੋਕ ਨੇ ਉਹ ਮਜਬੂਰ ਹੋਣਗੇ। ਇਲਾਕਾ ਵਾਸੀਆਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਰਾਵੀ ਦਰਿਆ ਦੇ ਪੱਕੇ ਪੁਲ ਦਾ ਨਿਰਮਾਣ ਜਿਹੜਾ ਹੈ ਜਲਦ ਤੋਂ ਜਲਦ ਕਰਵਾਇਆ ਜਾਏ, ਤਾਂ ਜੋ ਲੋਕਾਂ ਨੂੰ ਬਰਸਾਤ ਦੇ ਦਿਨਾਂ 'ਚ ਜੋ ਮੁਸ਼ਕਲਾਂ ਆਉਂਦੀਆਂ ਹਨ ਉਸ ਨੂੰ ਰਾਹਤ ਮਿਲ ਸਕੇ।
ਮੇਰਾ ਨਾਮ ਰਮਨ ਕੁਮਾਰ ਆ, ਮੇਰਾ ਪਿੰਡ ਭਰਿਆਲਾ। ਹਾਂਜੀ, ਦਰਿਆ ਤੋਂ ਪਾਰ ਆਈਦਾ। ਮੁਸ਼ਕਿਲ ਜੀ, ਮੁਸ਼ਕਿਲ ਹੀ ਮੁਸ਼ਕਿਲ ਹੈ। ਪੁਲ ਚੁੱਕੇ ਤਕਰੀਬਨ ਦਸ ਕੁ ਦਿਨ ਹੋ ਗਏ ਤੇ ਹੁਣ ਬੱਸਾਂ ਤਾਂ ਹੁਣ ਪੁਲ ਤਕਰੀਬਨ ਚਾਰ ਕੁ ਮਹੀਨੇ ਚੁੱਕਿਆ ਰਹਿਣਾ, ਉਹਦੇ ਵਿੱਚ ਪਾਣੀ ਦਾ ਵੀ ਉਤਾਰ ਚੜਾਅ ਘੱਟ ਵੱਧ ਹੁੰਦਾ ਰਹਿਣਾ, ਤਾਂ ਕਈ ਵਾਰ ਤਾਂ ਦੋ ਦੋ ਤਿੰਨ ਤਿੰਨ ਦਿਨ ਬੇੜੀ ਨਹੀਂ ਪੈਂਦੀ ਹੈਗੀ, ਪਾਣੀ ਦਾ ਓਵਰਫਲੋ ਰਹਿੰਦਾ ਮਤਲਬ, ਤੇ ਲੋਕੀ ਫਿਰ ਇੱਧਰ ਰਹਿੰਦੇ ਆ, ਕਈ ਵਾਰੀ ਕ- ਪਿੰਡਾਂ ਵਿੱਚ ਹੀ ਪਾਣੀ ਆ ਜਾਂਦਾ ਤਾਂ ਬੜਾ ਮੁਸ਼ਕਿਲ ਹੁੰਦਾ, ਬੱਚੇ ਸਕੂਲ ਜਾ ਨਹੀਂ ਪਾਉਂਦੇ। ਸਕੂਲ ਅੱਠਵੀਂ ਤੱਕ ਸਕੂਲ ਆ ਸਰਕਾਰੀ, ਬਸ ਉਸ ਤੋਂ ਬਾਅਦ ਅੱਗੇ ਸਕੂਲ ਨਹੀਂ ਹੈਗਾ। ਹੁਣ ਕੋਈ ਬੱਚਾ ਜਾਏ ਤਾਂ ਹੁਣ ਝਮਕਰਾ ਲਾਗੇ ਪਿੰਡ ਪੈਂਦਾ ਤੇ ਸਕੂਲ ਹੈਗਾ ਪਲੱਸ ਟੂ ਤੱਕ। ਹੁਣ ਕੋਈ ਬੱਚਾ ਜਾਂ ਗਰਲਸ ਜਾਂ ਬੋਇਜ਼ ਕਿੱਦਾਂ ਜਾਣਗੇ ਦਰਿਆ ਪਾਰ ਕਰਕੇ? ਉਹਨਾਂ ਦਾ ਬੜਾ ਮੁਸ਼ਕਿਲ ਆ, ਪੜ੍ਹਾਈ ਦੇ ਲੈਵਲ 'ਤੇ ਬਿਲਕੁਲ ਜ਼ੀਰੋ ਹੈ। ਐਮਰਜੈਂਸੀ ਪੈਣ 'ਤੇ ਕੋਈ ਮਤਲਬ ਇਸ 'ਤੇ ਨਹੀਂ ਹੈਗਾ। ਜੇ ਵੈਸੇ ਹੀ ਬੀ ਐਸ ਐਫ ਸਾਡੇ ਲਾਗੇ ਯੂਨਿਟ ਆ, ਜੇ ਉਹਦੇ ਥਰੂ ਕੋਈ ਟਰੀਟਮੈਂਟ ਹੋ ਜੇ ਤਾਂ ਉਹ ਹੋ ਜੇ, ਨਹੀਂ ਤਾਂ ਬੜਾ ਮੁਸ਼ਕਿਲ ਨਹੀਂ ਆ ਪਾਰ ਆਉਂਦੇ ਨੇ। ਜ਼ਿੰਦਗੀ ਬੜੀ ਮੁਸ਼ਕਿਲ ਆ, ਤੁਹਾਡੇ ਸਾਹਮਣੇ ਹੀ ਆ। ਹੁਣ ਇੱਥੇ ਬੇੜੀ ਵਿੱਚ ਬੈਠੇ ਆ, ਹੁਣ ਇੱਥੇ ਇੱਕ ਘੰਟਾ ਲੱਗ ਜੇ, ਦੋ ਘੰਟੇ ਲੱਗ ਜੇ, ਕੋਈ ਪਤਾ ਨਹੀਂ ਹੈ। ਜਦੋਂ ਮਲਾਹ ਆਉਣਗੇ, ਬੇੜੀ ਚਲਾਉਣਗੇ, ਫਿਰ ਉੱਥੇ ਜਾਣਗੇ ਦੋ ਘੰਟੇ, ਫਿਰ ਉੱਧਰੋਂ ਜਿਹੜੇ ਆਉਣ ਵਾਲੇ ਬੰਦੇ ਉਹ ਵੀ ਵੇਟ ਕਰਨਗੇ, ਉਹ ਵੀ ਇੱਧਰ ਆਉਣਗੇ। ਬਈ ਸਰਕਾਰਾਂ ਵੱਲੋਂ ਤੁਹਾਨੂੰ ਵੀ ਚਾਰ ਪੰਜ ਸਾਲ ਹੋ ਗਏ ਸੁਣਦੇ, ਪੁਲ ਬਣਨ ਵਾਲਾ ਸ਼ੁਰੂ ਹੋ ਗਿਆ ਜਾਂ ਇਹ ਤਾਂ ਮਤਲਬ ਵੀ ਸਰਕਾਰੀ ਸਰਵੇ ਲੱਗ ਗਿਆ ਜਾਂ ਕੁਛ ਵੀ ਲੱਗ ਗਿਆ, ਹਜੇ ਤੱਕ ਕੋਈ ਅਪਡੇਟ ਨਹੀਂ ਹੈਗਾ। ਹੁਣ ਹਵਾ 'ਚ ਗੱਲਾਂ ਚੱਲਦੀਆਂ ਪਈਆਂ, ਕੁਛ ਕਹਿ ਨਹੀਂ ਸਕਦੇ। ਜਦੋਂ ਵੋਟ ਹੁੰਦੇ ਆ ਤਾਂ ਮਤਲਬ ਸਾਰੀਆਂ ਆਪਣੀਆਂ ਦਰ ਪਾਰਟੀਆਂ ਉੱਤੇ ਆ ਕੇ ਬੜਾ ਵਾਅਦੇ ਕਰਦੀਆਂ, ਅਸੀਂ ਪੁਲ ਬਣਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ, ਬਸ ਜਦੋਂ ਵੋਟ ਹੋ ਜਾਂਦਾ ਉਸ ਤੋਂ ਬਾਅਦ ਕੋਈ ਦੁਬਾਰਾ ਨਹੀਂ ਹੁੰਦਾ। ਮੇਨ ਮੰਗ ਤਾਂ ਸਾਡੇ ਵੱਲੋਂ ਤਾਂ ਪੁਲ ਦੀ ਹੈ, ਕਿਉਂਕਿ ਸਾਡੇ ਇੱਧਰ ਤਕਰੀਬਨ ਸੱਤ ਅੱਠ ਪਿੰਡ ਆ, ਬੜੇ ਮੁਸ਼ਕਿਲ ਹਾਲਾਤਾਂ 'ਚ ਰਹਿਣ ਡਿਆ। ਉਹਨਾਂ ਨੂੰ ਇਹੀ ਕੁਝ ਜ਼ਮੀਨਾਂ, ਪੈਲੀਆਂ, ਕੁਝ ਕੋਈ ਰਾਸ਼ਨ ਪਾਣੀ, ਖਾਦ ਵਗੈਰਾ ਜਾਂ ਕੁਝ ਲੈਣਾ ਹੋਏ ਤਾਂ ਬੜਾ ਮੁਸ਼ਕਿਲ ਹੁੰਦਾ ਉਹਨਾਂ ਨੂੰ ਇੱਥੇ। ਬਸ ਜੀ ਹੁਣ ਬੇੜੀ ਦਾ ਸਫ਼ਰ ਆ, ਬੇੜੀ ਜਾਏਗੀ ਤਾਂ ਪਾਰ ਜਾਵਾਂਗੇ, ਨਹੀਂ ਤਾਂ ਫਿਰ ਨਹੀਂ ਜਾਵਾਂਗੇ।
ਅਗਰ ਜੇ ਪਾਣੀ ਦਰਿਆ 'ਚ ਵੱਧ ਜਾਂਦਾ, ਫਿਰ ਬੇੜੀ ਬੰਦ ਹੋ ਜਾਂਦੀ?
ਪਾਣੀ, ਹਾਂ, ਪਾਣੀ ਅੱਗੇ ਦਰਿਆ ਵੱਧ ਜਾਂਦਾ ਤੇ।